ਦੋਸਤੋ, ਹੁਣ ਤੱਕ ਤੁਸੀਂ ਤੋਤੇ ਬੋਲਦੇ ਤਾਂ ਬਹੁਤ ਦੇਖੇ ਹੋਣਗੇ, ਪਰ ਅੱਜ ਅਸੀਂ ਤੁਹਾਨੂੰ ਇੱਕ ਮੋਬਾਈਲ ਚਲਾਉਣ ਵਾਲਾ ਤੋਤਾ ਦਿਖਾਵਾਂਗੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਤੋਤਾ ਬਿਲਕੁਲ ਹੀ ਇਨਸਾਨਾਂ ਵਾਂਗ ਕਿਵੇਂ ਇੱਕ ਮੋਬਾਈਲ ਚਲਾ ਰਿਹਾ ਹੈ, ਜਿਸ ਵਿੱਚ ਉਹ YouTube ਚਲਾ ਕੇ ਆਪਣੀ ਹੀ ਇੱਕ ਵੀਡੀਓ ਦੇਖ ਰਿਹਾ ਹੈ। ਸੋ ਜਿੱਥੇ ਇੱਕ ਪਾਸੇ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਆਪਣਾ ਜ਼ਿਆਦਾਤਰ ਸਮਾਂ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਰੀਲਾਂ ਦੇਖਣ ਜਾਂ ਰੀਲਾਂ ਬਣਾਉਣ ਵਿੱਚ ਗੁਜ਼ਾਰਦੇ ਨੇ, ਉੱਥੇ ਹੀ ਹੁਣ ਪੰਛੀ ਵੀ ਕਿਸੇ ਤੋਂ ਘੱਟ ਨਹੀਂ। ਹੁਣ ਦੇ ਸਮੇਂ ਵਿੱਚ ਮੋਬਾਈਲ ਅਤੇ ਇੰਟਰਨੈਟ ਇੱਕ ਤਰ੍ਹਾਂ ਨਾਲ ਇਨਸਾਨ ਦਾ ਅੰਗ ਬਣ ਚੁੱਕੇ ਨੇ। ਸੋ ਕੀ ਹੁਣ ਇਨਸਾਨ ਆਪਣੇ ਵਾਂਗੂ ਹੀ ਪੰਛੀਆਂ ਨੂੰ ਵੀ ਇਸ ਦੀ ਲਤ ਲਾ ਦੇਵੇਗਾ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।